ਸਕਦੇ ਹੋ ਕਿ ਰਾਣਾ ਬਲਾਚੌਰੀਏ ਦੀ ਜਿਹੜੀ ਮ੍ਰਿਤਕ ਦੇਹ ਆ, ਉਹ ਪਹੁੰਚ ਚੁੱਕੀ ਆ। ਐਂਬੂਲੈਂਸ ਜਿਹੜੀ ਆ ਉਹ ਪਹੁੰਚ ਚੁੱਕੀ ਆ ਉਹਨਾਂ ਦੇ ਜੱਦੀ ਪਿੰਡ, ਉਹਦੇ ਘਰ ਚਣਕੋਆ ਪਿੰਡ, ਜਿਹੜਾ ਕਿ ਗੜਸ਼ੰਕਰ ਬਲਾਚੌਰ ਰੋਡ ਦੇ ਉੱਤੇ ਹੈ, ਔਰ ਉਹਦੀ ਮ੍ਰਿਤਕ ਦੇਹ ਜਿਹੜੀ ਆ ਹੁਣ ਘਰ ਪਹੁੰਚ ਚੁੱਕੀ। ਉਹਦੇ ਘਰ ਦੇ ਜਿਹੜੇ ਆ ਸਵੇਰ ਤੋਂ ਪੂਰਾ ਪਰਿਵਾਰ, ਪੂਰੇ ਰਿਸ਼ਤੇਦਾਰ, ਸਾਰੇ ਦੋਸਤ ਮਿੱਤਰ ਇਸ ਦੁੱਖ ਦੀ ਘੜੀ ਵਿੱਚ ਸ਼ਾਮਲ ਹੋਏ ਨੇ। ਪੂਰੇ ਗੱਲ ਕਰੀਏ ਬਹੁਤ ਸਾਰੇ ਲੋਕ ਜਿਹੜੇ ਉਹਨੂੰ ਚਾਹਣ ਵਾਲੇ ਨੇ, ਕਿਉਂਕਿ ਉਹ ਹੀਰਾ ਜਿਹੜਾ ਪੰਜਾਬ ਦਾ ਕਬੱਡੀ ਦਾ ਪ੍ਰਮੋਟਰ ਸੀ, ਜਿਹਨੂੰ ਕੱਲ ਕੁਝ ਲੋਕਾਂ ਵੱਲੋਂ ਜਿਹੜਾ ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਗਈ ਸੀ। ਮੈਂ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਾਡੀ ਜਿਹੜੀ ਆ ਘਰ ਪਹੁੰਚ ਚੁੱਕੀ ਹੈ। ਹੁਣ ਜਿਹੜੀ ਬਾਡੀ ਐਂਬੂਲੈਂਸ ਦੇ ਵਿੱਚੋਂ ਉਤਾਰੀ ਜਾ ਰਹੀ ਹੈ। ਸੋ ਉਹ ਹੀਰਾ, ਇਹ ਪੂਰਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਇਸ ਬੰਦੇ ਨੇ ਦੁਨੀਆ 'ਚ ਕਿੰਨਾ ਨਾਂ ਕਮਾਇਆ, ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਸੀ ਕਿ ਅਗਰ ਉਹਦੀ ਦੇਖਣਾ ਹੈ ਕਿ ਉਹਦੇ ਤੇ ਕਿੰਨਾ ਲੋਕ ਚਾਹਣ ਵਾਲੇ, ਤਾਂ ਜਦੋਂ ਉਸਦੀ ਅਰਥੀ ਜਦੋਂ ਸੇਵਾ ਨੂੰ ਜਾਂਦੀ ਹੈ ਤਾਂ ਜਿਹੜੇ ਮਗਰ ਲੋਕ ਨੇ ਉਹ ਦੱਸਦੇ ਨੇ ਕਿ ਇਹ ਕਿੰਨਾ ਪਿਆਰਾ ਸੀ, ਕਿੰਨਾ ਹਰਮਨ ਪਿਆਰਾ ਸੀ। ਸੋ ਅਰਜਨ ਢਿੱਲੋਂ ਦਾ ਗੀਤ ਵੀ ਸੀਗੇ ਕਿ ਸੇਵਿਆਂ ਨੂੰ ਜਾਂਦਾ ਹੋਇਆ ਇਕੱਠ ਵੇਖ ਲੈ, ਕਿੰਨੀ ਖੱਟੀ ਹੈ ਕਮਾਈ। ਸੋ ਕਿੰਨਾ ਪਿਆਰ ਖੱਟਿਆ ਨੇ। ਸੋ ਉਹਦੇ ਮ੍ਰਿਤਕ ਦੇਹ ਜਿਹੜੀ ਹੁਣ ਘਰ ਪਹੁੰਚ ਗਈ ਹੈ। ਐਂਬੂਲੈਂਸ ਤੋਂ ਰਾਹੀਂ ਜਿਹੜੀ ਚੰਡੀਗੜ੍ਹ ਤੋਂ ਇੱਥੇ ਲਿਆਂਦੀ ਗਈ ਆ। ਉਹਦੇ ਮੈਂਬਰ ਜਿਹੜੇ ਅੰਦਰ ਨੇ, ਉਹਦਾ ਭਰਾ, ਉਹਦੀ ਸਿਸਟਰ, ਉਹਦੀ ਨਵ ਵਿਆਹੀ ਵਾਈਫ ਜੀ, 10 ਦਿਨ ਪਹਿਲਾਂ ਵੀ ਵਿਆਹ ਹੋਇਆ ਸੀ। ਸੋ ਤਸਵੀਰਾਂ ਤੁਸੀਂ, ਡੈਡ ਬੋਡੀ ਜਿਹੜੀ ਆ ਹੁਣ ਅੰਤਿਮ ਸੰਸਕਾਰ ਲਈ ਉਹਦੇ ਘਰ ਲਿਆਂਦੀ ਗਈ ਆ। ਥੋੜੇ ਚਿਰਾਂ ਦੇ ਵਿੱਚ ਜਿਹੜਾ ਆ ਸ਼ਮਸ਼ਾਨ ਘਾਟ ਦੇ ਵਿੱਚ, ਚਣਕੋਏ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਦਾ ਅੰਤਿਮ ਸੰਸਕਾਰ ਹੋਵੇਗਾ। ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਕਿ ਰਾਣਾ ਬਲਾਚੌਰੀਆ ਜਿਹੜਾ ਕਿ ਇੱਕ ਵੱਡਾ ਦਾ ਕੱਲ ਜਦੋਂ
ਕੀਤਾ ਜਾਣਾ, ਰੀਤੀ ਰਿਵਾਜਾਂ ਅਨੁਸਾਰ ਸੰਸਕਾਰ ਕੀਤੇ ਜਾਣਗੇ।
ਸਰ
ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੋਇਆ। ਬੇਹੱਦ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ, ਜਿੱਥੇ ਉਹਨਾਂ ਦੇ ਸਾਰੇ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਦੇ ਸਕੇ ਸੰਬੰਧੀ ਮੌਜੂਦ ਨੇ, ਜਿਹੜੇ ਰਾਣੇ ਬਲਾਚੌਰ ਨੂੰ ਚਾਹਣ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਹਾਲ ਹੈ ਜਿਹੜਾ ਉਹ ਹੋਇਆ ਵਾ।
नहीं, वो पता नहीं चला सर, अभी मैं तो यहाँ पे सुबह से।